ਪੂਰੀ ਮਾਰਕੀਟ ਦੇ ਵਿੱਚ ਤੁਹਾਨੂੰ ਇਹ ਕਿਤਾਬਾਂ ਨਹੀਂ ਮਿਲਣਗੀਆਂ। ਹਾਂ, ਜੋ ਸਿਰਫ ਤੇ ਸਿਰਫ ਗੁਰਾਇਆਂ ਦੇ ਇੱਕ ਨਿੱਜੀ ਦੁਕਾਨ ਅਤੇ ਇੱਕ rurkakalan ਦੀ ਨਿੱਜੀ ਦੁਕਾਨ ਤੋਂ ਹੀ ਮਿਲਦੀਆਂ ਨੇ। ਤੇ ਉਸ ਤੋਂ ਵੱਡੀ ਲੁੱਟ ਕੀ ਹੁੰਦੀ ਆ, ਜੋ ਇਹ ਪ੍ਰਾਈਵੇਟ ਸਕੂਲਾਂ ਵਾਲੀਆਂ ਕਿਤਾਬਾਂ ਦੁਕਾਨਾਂ ਤੇ ਦਿੰਦੇ ਨੇ, ਉਹ ਮਨਮਰਜ਼ੀ ਦਾ ਰੇਟ ਲਾਉਂਦੇ ਨੇ ਤੇ ਨਾਲ ਦੀ ਨਾਲ ਕੋਈ ਵੀ ਬਿੱਲ ਨਹੀਂ ਦਿੱਤਾ ਜਾਂਦਾ ਹੈਗਾ। ਜਾਣ ਬੁੱਝ ਕੇ ਇੱਦਾਂ ਦੀਆਂ ਕਿਤਾਬਾਂ ਲਾਉਣਾ, ਮਾਪਿਆਂ ਦਾ ਸ਼ੋਸ਼ਣ ਕਰਨ ਦਾ ਸਭ ਤੋਂ ਵੱਡਾ ਜਿਹੜਾ ਇਹ ਜ਼ਰੀਆ ਲੱਭਿਆ ਹੋਇਆ ਇਹਨਾਂ ਨੇ। ਸਰਕਾਰ ਨੂੰ ਚਾਹੀਦਾ ਆ ਇਹਨਾਂ ਵੱਲ ਧਿਆਨ ਦੇਣਾ, ਕਿਉਂਕਿ ਦੇਖੋ ਹਰ ਸਾਲ ਸਰਕਾਰ ਗੱਲਾਂ ਤਾਂ ਬਹੁਤ ਕਰਦੀ ਆ, ਪਰ ਪ੍ਰਾਈਵੇਟ ਸਕੂਲਾਂ ਉੱਤੇ ਕੋਈ ਵੀ ਨਕੇਲ ਨਹੀਂ ਪਾਈ ਜਾਂਦੀ। ਸਭ ਤੋਂ ਵੱਡੀ ਠੱਗੀ ਕਿੱਥੇ ਵੱਜਦੀ ਆ, ਜਦੋਂ ਕਿ GST ਵਿਭਾਗ ਦੇ ਅਧਿਕਾਰੀਆਂ ਨੂੰ ਅਸੀਂ ਗੱਲ ਕਰਦੇ ਆ, ਉਹ ਕਹਿੰਦੇ ਕਿਤਾਬਾਂ ਦੇ ਉੱਤੇ ਕੋਈ GST ਨਹੀਂ ਹੁੰਦਾ ਹੈਗਾ। ਤੁਸੀਂ ਹੁਣ ਆਪ ਸੋਚੋ, ਮਨ ਮਰਜ਼ੀ ਦੇ ਰੇਟ, ਮਨ ਮਰਜ਼ੀ ਦੇ ਪੰਨੇ, ਉੱਤੋਂ ਕੁਛ ਇਹਦੇ ਵਿੱਚ ਟੈਕਸ ਵੀ ਨਹੀਂ ਸਰਕਾਰ ਨੂੰ ਦੇਣਾ। ਪਹਿਲੀ ਗੱਲ ਤਾਂ ਇਹਨਾਂ ਦੇ ਮੁੱਲ ਨਿਰਧਾਰਤ ਕੀਤੇ ਜਾਣ, ਫਿਰ ਸਿਲੇਬਸ ਨਿਰਧਾਰਤ ਕੀਤਾ ਜਾਵੇ ਵੀ ਕਿਹੜੀ ਕਿਹੜੀ ਕਿਤਾਬ ਲਗਾਈ ਜਾ ਸਕਦੀ ਆ। ਤਾਂ ਸੋ ਦੋਸਤੋ, ਸਵਾਗਤ ਹੈ ਜੀ ਤੁਹਾਡਾ GTV NEWS PUNJAB ਤੇ। ਤੇ ਅੱਜ ਗੱਲ ਕਰਨ ਜਾ ਰਹੇ ਹਾਂ ਜੀ, ਅੱਜ ਹੈ 31 ਮਾਰਚ। 31 ਮਾਰਚ ਵਾਲੇ ਦਿਨ ਠੇਕੇ ਟੁੱਟਣਗੇ ਤੇ ਸਕੂਲਾਂ ਵਾਲੇ ਲੁੱਟਣਗੇ। ਸੋ ਇਹ ਗੱਲ ਆਪਾਂ ਤਾਂ ਕਰ ਰਹੇ ਹਾਂ ਕਿਉਂਕਿ ਦੇਖੋ ਮੇਰੇ ਜੋ ਹੱਥ ਵਿੱਚ ਕਿਤਾਬਾਂ ਨੇ, ਇਹ ਪੰਜਵੀਂ ਕਲਾਸ ਦੀਆਂ ਨੇ। ਇਹ ਜੋ ਸਰਕਾਰੀ ਬੁੱਕ ਲੱਗਦੀ ਆ, ਸਕੂਲ ਪ੍ਰਾਈਵੇਟ ਹੀ ਆ, ਪਰ ਉਹ 'ਚ ਕੁਝ ਸਰਕਾਰੀ ਬੁੱਕਾਂ ਵੀ ਲੱਗੀਆਂ ਹੁੰਦੀਆਂ ਨੇ। ਇਹ ਮੈਥ ਦੀ ਬੁੱਕ ਆ ਤੇ ਇਹਦਾ ਲਗਭਗ ਕਿਹੜਾ ਕੀਮਤ ਹੈ ਇਹਦੀ, ਕਿੱਥੇ ਚੱਲ ਗਈ ਦੀ ਕੀਮਤ ਤੁਹਾਨੂੰ ਦਿਖਾਉਂਦੇ ਆ ਇਹਦੀ ਕਿੰਨੀ ਕੀਮਤ ਆ। ਦੋਸਤੋ, ਇਹ 100 ਰੁਪਏ ਦੀ ਕੀਮਤ ਆ। 100 ਰੁਪਏ ਕੀਮਤ ਵਾਲੀ ਬੁੱਕ ਤੁਸੀਂ ਦੇਖ ਸਕਦੇ ਹੋ ਕਿੰਨੀ ਮੋਟੀ ਆ ਤੇ ਲਗਭਗ ਇਹਦੇ ਜਿਹੜੇ ਪੰਨੇ ਆ 238 ਪੰਨੇ ਆ। ਤੇ ਹੁਣ ਤੁਹਾਨੂੰ ਮੈਂ ਇੱਕ ਹੋਰ ਦਿਖਾਉਣਾ ਚਾਹੁੰਦਾ ਆ, ਪੰਜਵੀਂ ਕਲਾਸ ਦੀ ਇਹ ਡਰਾਇੰਗ ਬੁੱਕ ਆ। ਇਹਦੀ ਜਿਹੜੀ ਕੀਮਤ ਆ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ 160 ਰੁਪਏ ਆ। ਤੇ ਇਹਦੇ ਵਿੱਚ ਕਿੰਨੇ ਪੰਨੇ ਆ ਟੋਟਲ? ਟੋਟਲ ਇਹਦੇ ਵਿੱਚ 32 ਪੰਨੇ ਆ। ਇਹ ਤੁਹਾਨੂੰ ਹੋਰ ਦਿਖਾਉਂਦੇ ਆ, ਜਿਹੜਾ ਇਹ ਵੀ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਕਿਤਾਬ ਲਗਾਈ ਗਈ ਆ। ਇਹਦੀ ਕਿਹੜੀ ਕੀਮਤ ਆ, ਇਹ ਸਿਰਫ 55 ਰੁਪਏ ਆ ਤੇ ਇਹਦੇ ਜਿਹੜੇ ਪੰਨੇ ਆ ਉਹ ਹੈਗੇ ਜੀ 126। ਤੇ ਇੱਕ ਤੁਹਾਨੂੰ ਹੋਰ ਦਿਖਾਉਂਦੇ ਆ ਪ੍ਰਾਈਵੇਟ ਸਕੂਲ, ਜੋ ਪ੍ਰਾਈਵੇਟ ਸਕੂਲ ਵਾਲੇ ਲਾਉਂਦੇ ਆ। ਇਹਦੀ ਜਿਹੜੀ ਕੀਮਤ ਹੈ ਜੀ ਉਹ ਹੈਗੀ ਆ 220 ਰੁਪਏ ਤੇ ਇਹਦੇ ਵਿੱਚ ਜਿਹੜੇ ਪੰਨੇ ਆ ਉਹ ਸਿਰਫ ਤੇ ਸਿਰਫ 56 ਪੰਨੇ ਆ। ਇੱਕ ਹੋਰ ਦਿਖਾ ਦਿੰਦੇ ਆ, ਫਿਰ ਗੱਲ ਸਾਂ ਸ਼ੁਰੂ ਕਰਦੇ ਆ। ਮਾਈ ਵਰਲਡ, ਇਹਦੀ ਜਿਹੜੀ ਕੀਮਤ ਆ ਉਹ ਸਰਕਾਰ ਵੱਲੋਂ ਨਿਰਧਾਰਤ ਕੀਤੀ ਗਈ ਆ 103 ਰੁਪਏ ਤੇ ਇਹਦੇ ਜਿਹੜੇ ਪੰਨੇ ਆ ਜੀ ਉਹ 178 ਪੰਨੇ ਆ ਜੀ ਇਹਦੇ। ਤੇ ਹੁਣ ਤੁਹਾਨੂੰ ਇੱਕ ਹੋਰ ਦਿਖਾਉਂਦੇ ਆ ਜੋ ਬੱਚਿਆਂ ਦੇ ਰਾਈਟਿੰਗ ਬੁੱਕ ਲਗਾਈ ਆ ਪ੍ਰਾਈਵੇਟ ਸਕੂਲਾਂ ਨੇ। ਇਹਦੀ ਜਿਹੜੀ ਕੀਮਤ ਆ ਉਹ 120 ਰੁਪਏ ਆ ਤੇ ਇਹਦੇ ਵਿੱਚ ਸਿਰਫ ਤੇ ਸਿਰਫ 32 ਪੰਨੇ ਆ। ਸੋ ਸਾਨੂੰ ਤੁਹਾਨੂੰ ਦਿਖਾਉਣ ਦਾ ਸਰ ਮਤਲਬ ਸਾਡਾ ਇਹ ਸੀਗਾ, ਜੋ ਸਰਕਾਰ ਵੱਲੋਂ ਕਿਤਾਬਾਂ ਲਗਾਈਆਂ ਜਾਂਦੀਆਂ ਨੇ ਉਹਨਾਂ ਦੀ ਕੀਮਤ ਬਹੁਤ ਜ਼ਿਆਦਾ ਘੱਟ ਆ ਤੇ ਉਹਨਾਂ ਦੇ ਵਿੱਚ ਕੋਈ ਜੋ ਗਿਆਨ ਦਾ ਵਾਧਾ ਆ ਉਹ ਬਹੁਤ ਕਾਫੀ ਕੀਤਾ ਹੋਇਆ, ਕਾਫੀ ਪੰਨੇ ਦਿੱਤੇ ਹੋਏ ਬੱਚੇ ਨੂੰ ਪੜ੍ਹਨ ਵਾਸਤੇ। ਪਰ ਪ੍ਰਾਈਵੇਟ ਸਕੂਲ ਕੀ ਕਰਦੇ ਆ, ਆਪਣੇ ਨਿੱਜੀ ਸਵਾਰਥ ਦੇ ਲਈ ਇੱਦਾਂ ਦੀਆਂ ਜਿਹੜੀਆਂ ਛੋਟੀਆਂ ਮੋਟੀਆਂ ਕਿਤਾਬਾਂ ਆ ਉਹ ਵਿੱਚ ਲਾ ਦਿੰਦੇ ਆ, ਜਿਹੜੀਆਂ ਕਿ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਕਿਤੇ ਵੀ ਨਹੀਂ ਮਿਲਣਗੀਆਂ। ਸਿਰਫ ਤੇ ਸਿਰਫ ਇਹਨਾਂ ਦੀਆਂ ਇੱਕ ਜਾਂ ਦੋ ਦੁਕਾਨਾਂ ਹੁੰਦੀਆਂ ਨੇ ਜਿੱਥੇ ਇਹ ਤੁਹਾਨੂੰ ਕਿਤਾਬਾਂ ਮਿਲਦੀਆਂ ਨੇ। ਜੋ ਤੁਹਾਡੇ ਨਾਲ ਮੈਂ ਕਿਤਾਬਾਂ ਸਾਂਝੀਆਂ ਕੀਤੀਆਂ ਨੇ ਇਹ ਢੇਸੀਆਂ ਦੇ ਇੱਕ ਨਿੱਜੀ ਸਕੂਲ ਦੀਆਂ ਨੇ, ਜੋ ਸਿਰਫ ਤੇ ਸਿਰਫ goraya ਦੇ ਇੱਕ ਨਿੱਜੀ ਦੁਕਾਨ ਅਤੇ ਇੱਕ rurkakalan ਦੀ ਨਿੱਜੀ ਦੁਕਾਨ ਤੋਂ ਹੀ ਮਿਲਦੀਆਂ ਨੇ। ਇਸ ਤੋਂ ਬਿਨਾਂ ਇਸ ਨੂੰ ਲੱਭਣ ਦੇ ਲਈ ਅਸੀਂ ਵੱਖ-ਵੱਖ ਥਾਵਾਂ, ਜਿੱਦਾਂ ਕਿ ਆਪਣੇ ਲਾਗੇ ਜਲੰਧਰ ਪੈਂਦਾ ਆ, ਮਾਈ ਹੀਰਾ ਗੇਟ ਪੈ ਜਾਂਦਾ ਆ, ਉੱਥੋਂ ਕਿਤਾਬਾਂ ਦੀ ਕਾਫੀ ਵੱਡੀ ਮਾਰਕੀਟ ਆ, ਪਰ ਪੂਰੀ ਮਾਰਕੀਟ ਦੇ ਵਿੱਚ ਤੁਹਾਨੂੰ ਇਹ ਕਿਤਾਬਾਂ ਨਹੀਂ ਮਿਲਣਗੀਆਂ। ਹਾਂ, ਇਹ ਸਰਕਾਰੀ ਮਿਲ ਸਕਦੀਆਂ ਆ, ਹੋ ਸਕਦਾ ਤੁਹਾਨੂੰ, ਪਰ ਜੋ ਪ੍ਰਾਈਵੇਟ ਜੋ ਸਿਲੇਬਸ ਉਹ ਲਾ ਦਿੰਦੇ ਆ ਉਹ ਬਿਲਕੁਲ ਵੀ ਨਹੀਂ ਮਿਲਦਾ ਹੈਗਾ। ਤੇ ਉਸ ਤੋਂ ਵੱਡੀ ਲੁੱਟ ਕੀ ਹੁੰਦੀ ਆ, ਜੋ ਇਹ ਪ੍ਰਾਈਵੇਟ ਸਕੂਲਾਂ ਵਾਲੀਆਂ ਕਿਤਾਬਾਂ ਦੁਕਾਨਾਂ ਤੇ ਦਿੰਦੇ ਨੇ ਉਹ ਮਨਮਰਜ਼ੀ ਦਾ ਰੇਟ ਲਾਉਂਦੇ ਨੇ ਤੇ ਨਾਲ ਦੀ ਨਾਲ ਕੋਈ ਵੀ ਬਿੱਲ ਨਹੀਂ ਦਿੱਤਾ ਜਾਂਦਾ ਹੈਗਾ, ਮੰਗਣ ਉੱਤੇ ਵੀ ਕੋਈ ਬਿੱਲ ਨਹੀਂ ਦਿੱਤਾ ਜਾਂਦਾ। ਸਾਡੇ ਵੱਲੋਂ ਪਿਛਲੇ ਲੰਮੇ ਸਮਾਂ ਵਿੱਚ ਵੀ ਆਵਾਜ਼ ਉਠਾਈ ਗਈ, ਕਈਆਂ ਦੇ ਚਲਾਨ ਵੀ ਕਰਵਾਏ ਗਏ, ਪਰ ਕਿਸੇ ਵੀ ਦੁਕਾਨਦਾਰ ਦੇ ਸਿਰ ਤੇ ਜੂੰ ਨਹੀਂ ਸਰਕਦੀ, ਕਿਉਂਕਿ ਉਹਨਾਂ ਦੀ ਪੂਰੀ ਦੀ ਪੂਰੀ ਸੈਟਿੰਗ ਆ। ਤੁਸੀਂ ਮੰਨ ਕੇ ਚੱਲੋ ਇੱਕ ਸਕੂਲ ਦੇ ਵਿੱਚ 600-700 ਬੱਚਾ ਪੜ੍ਹਦਾ ਆ ਤੇ ਸਾਰਿਆਂ ਨੇ ਕਿਤਾਬਾਂ ਉੱਥੋਂ ਲੈ ਕੇ ਆਉਣੀਆਂ ਆ। ਆਹ ਮੈਂ ਕਿਤਾਬਾਂ ਲੈ ਕੇ ਆਇਆ ਆ, ਲਗਭਗ 2300 ਰੁਪਏ ਦੀਆਂ ਕਿਤਾਬਾਂ ਨੇ। ਤੁਸੀਂ ਆਪ ਸੋਚੋ ਦੇਖੋ, ਜੇ ਇੱਕ ਬੱਚੇ ਤੋਂ 2300 ਰੁਪਇਆ ਕਮਾ ਰਹੇ ਨੇ, 700-800 ਬੱਚੇ ਤੋਂ ਕਿੱਡੀ ਮੋਟੀ ਕਮਾਈ ਕਰੂਗੇ, ਤੇ ਉਹਦੇ ਵਿੱਚ ਉਹਨਾਂ ਦਾ ਮਨਮਰਜ਼ੀ ਦਾ ਰੇਟ, ਇਹਦੇ ਵਿੱਚ ਕੋਈ ਮਾਰਜਨ ਨਹੀਂ। ਜਿਹੜੀਆਂ ਵੀ ਹੁਣ ਦੇਖੋ ਪੰਜਵੀਂ ਕਲਾਸ ਦਾ ਬੱਚਾ ਆਇਆ, ਉਹਨੇ ਰਾਈਟਿੰਗ ਬੁੱਕ ਲਗਾ ਦਿੱਤੀ। ਇਹ ਸਿਲੇਬਸ ਕਿਹੜਾ ਹੁੰਦਾ ਆ, ਪਹਿਲੀ ਦੂਜੀ ਵਿੱਚ ਵੱਧ ਤੋਂ ਵੱਧ ਹੁੰਦਾ ਖਤਮ ਹੋ ਜਾਂਦਾ ਆ, ਕਿਉਂਕਿ ਬੱਚੇ ਨੇ ਲਿਖਣਾ ਸਿੱਖਣਾ ਹੁੰਦਾ ਆ। ਪੰਜਵੀਂ ਕਲਾਸ ਵਿੱਚ ਜਾਣ ਬੁੱਝ ਕੇ ਇੱਦਾਂ ਦੀਆਂ ਕਿਤਾਬਾਂ ਲਾਉਣਾ, ਮਾਪਿਆਂ ਦਾ ਸ਼ੋਸ਼ਣ ਕਰਨ ਦਾ ਸਭ ਤੋਂ ਵੱਡਾ ਕਿਹੜਾ ਇਹ ਜ਼ਰੀਆ ਲੱਭਿਆ ਹੋਇਆ ਇਹਨਾਂ ਨੇ।
ਸਰਕਾਰ ਨੂੰ ਚਾਹੀਦਾ ਆ ਇਹਨਾਂ ਵੱਲ ਧਿਆਨ ਦੇਣਾ, ਕਿਉਂਕਿ ਦੇਖੋ, ਹਰ ਸਾਲ ਸਰਕਾਰ ਗੱਲਾਂ ਤਾਂ ਬਹੁਤ ਕਰਦੀ ਆ, ਪਰ ਪ੍ਰਾਈਵੇਟ ਸਕੂਲਾਂ ਉੱਤੇ ਕੋਈ ਵੀ ਨਕੇਲ ਨਹੀਂ ਪਾਈ ਜਾਂਦੀ। ਸਾਡੇ ਸਰਕਾਰੀ ਸਕੂਲ ਦਿਨੋਂ ਦਿਨ ਥੱਲੇ ਨੂੰ ਹੋ ਰਹੇ ਨੇ ਤੇ ਪ੍ਰਾਈਵੇਟ ਸਕੂਲ ਦਿਨੋਂ ਦਿਨ ਤਰੱਕੀ ਦੇ ਰਾਹ ਵੱਲ ਜਾ ਰਹੇ ਨੇ। ਉਹਦਾ ਇਹੀ ਕਾਰਨ ਹੈ ਜੋ ਇਹ ਲੁੱਟ ਹੋ ਰਹੀ ਆ। ਜਾਣ ਬੁੱਝ ਕੇ ਪ੍ਰਾਈਵੇਟ ਸਕੂਲਾਂ ਨੂੰ ਉੱਚਾ ਚੁੱਕਿਆ ਜਾਂਦਾ ਹੈ ਤਾਂ ਕਿ ਆਮ ਲੋਕਾਂ ਦਾ ਸ਼ੋਸ਼ਣ ਹੋ ਸਕੇ। ਸਾਨੂੰ ਸਭ ਨੂੰ ਇਸ ਦੇ ਵਿਰੁੱਧ ਆਵਾਜ਼ ਚੁੱਕਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਿੱਖਿਆ ਦਾ ਪੱਧਰ ਆ, ਉਹ ਵੀ ਉੱਚਾ ਹੋ ਸਕੇ ਅਤੇ ਮਾਪਿਆਂ ਦੀ ਜੋ ਲੁੱਟ ਹੋ ਰਹੀ ਆ, ਉਸ ਨੂੰ ਵੀ ਨੱਥ ਪਾਈ ਜਾ ਸਕੇ। ਪੰਜਾਬ ਸਰਕਾਰ ਨੂੰ ਸਾਡੀ ਬੇਨਤੀ ਆ ਕਿ ਜਿਸ ਤਰ੍ਹਾਂ 31 ਮਾਰਚ ਨੂੰ ਠੇਕੇ ਤੋੜ ਕੇ ਸ਼ਰਾਬ ਸਸਤੀ ਕੀਤੀ ਜਾਂਦੀ ਆ, ਜਦਕਿ ਉਹ ਕੋਈ ਜ਼ਰੂਰੀ ਚੀਜ਼ ਵਿੱਚ ਨਹੀਂ ਆਉਂਦੀ ਹੈਗੀ, ਪਰ ਪੜ੍ਹਾਈ ਜੋ ਹੈ ਸਭ ਇੱਕ ਲਈ ਬਹੁਤ ਜ਼ਰੂਰੀ ਹੈ। ਪੜ੍ਹਾਈ ਦੇ ਵਿੱਚ ਕੋਈ ਵੀ ਕੰਸੈਸ਼ਨ ਨਹੀਂ ਦਿੱਤਾ ਜਾਂਦਾ। ਸਮਾਂ ਕਿ ਇਹਨਾਂ ਦਿਨਾਂ ਦੇ ਵਿੱਚ ਜੋ ਮਿਡਲ ਕਲਾਸ ਦੇ ਆਦਮੀ ਨੇ, ਉਹਨਾਂ ਨੂੰ ਪਤਾ ਆ ਵੀ ਉਹਨਾਂ ਦਾ ਜੋ ਮਤਲਬ ਸਰਕਲ ਹੈ ਪੂਰਾ ਹੋ ਜਾਂਦਾ ਆ। ਬੱਚਿਆਂ ਦੀ ਐਡਮਿਸ਼ਨਾਂ ਕਰਾਉਣੀਆਂ, ਉਹਨਾਂ ਨੂੰ ਵਰਦੀਆਂ ਲੈ ਕੇ ਦੇਣੀਆਂ ਜਾਂ ਉਹਨਾਂ ਨੂੰ ਆਹ ਮਹਿੰਗੀਆਂ ਮਹਿੰਗੀਆਂ ਕਿਤਾਬਾਂ ਲੈ ਕੇ ਦੇਣੀਆਂ, ਜਦਕਿ ਸਰਕਾਰ ਨੂੰ ਇਸ ਦੇ ਉੱਤੇ ਪੂਰਾ ਕੰਟਰੋਲ ਕਰਨਾ ਚਾਹੀਦਾ ਹੈ। ਸਭ ਤੋਂ ਵੱਡੀ ਠੱਗੀ ਕਿੱਥੇ ਵੱਜਦੀ ਹੈ? ਜਦੋਂ ਕਿ GST ਵਿਭਾਗ ਦੇ ਅਧਿਕਾਰੀਆਂ ਨੂੰ ਅਸੀਂ ਗੱਲ ਕਰਦੇ ਹਾਂ, ਉਹ ਕਹਿੰਦੇ ਕਿਤਾਬਾਂ ਦੇ ਉੱਤੇ ਕੋਈ GST ਨਹੀਂ ਹੁੰਦਾ ਹੈਗਾ। ਤੁਸੀਂ ਹੁਣ ਆਪ ਸੋਚੋ, ਮਨ ਮਰਜ਼ੀ ਦੇ ਰੇਟ, ਮਨ ਮਰਜ਼ੀ ਦੇ ਪੰਨੇ, ਉੱਤੋਂ ਕੁਛ ਇਹਦੇ ਵਿੱਚ ਟੈਕਸ ਵੀ ਨਹੀਂ ਸਰਕਾਰ ਨੂੰ ਦੇਣਾ, ਤੇ ਲੁੱਟ ਕਿੱਥੇ ਹੋ ਰਹੀ ਆ? ਇਸ ਲੁੱਟ ਉੱਤੇ ਨਕੇਲ ਕਿਹਨੇ ਪਾਉਣੀ ਆ? ਸਰਕਾਰ ਨੇ ਪਾਉਣੀ ਆ ਜਾਂ ਇੱਕ ਆਮ ਆਦਮੀ ਨੇ ਪਾਉਣੀ ਆ? ਇਹ ਸੋਚਣ ਦਾ ਵਿਸ਼ਾ ਹੈ। ਸੋ ਸਾਡੀ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹੋ ਜਿਹੇ ਵਪਾਰੀਆਂ ਨੂੰ ਇਹ ਪਹਿਲੀ ਗੱਲ ਤਾਂ ਇਹਨਾਂ ਦੇ ਮੁੱਲ ਨਿਰਧਾਰਤ ਕੀਤੇ ਜਾਣ, ਫਿਰ ਸਿਲੇਬਸ ਨਿਰਧਾਰਤ ਕੀਤਾ ਜਾਵੇ ਵੀ ਕਿਹੜੀ ਕਿਹੜੀ ਕਿਤਾਬ ਲਗਾਈ ਜਾ ਸਕਦੀ ਆ, ਤਾਂ ਜੋ ਆਮ ਪਬਲਿਕ ਦੀ ਲੁੱਟ ਨੂੰ ਰੋਕਿਆ ਜਾ ਸਕੇ ਅਤੇ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਿਆ ਜਾ ਸਕੇ। ਧੰਨਵਾਦ ਜੀ।